KhedanWatanPunjabDian ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਮਸ਼ਾਲ ਮਾਰਚ ਲੈ ਕੇ ਨਿਕਲੇ ਹੋਏ ਨੇ ਜੋ ਨੌਜਵਾਨ ਹੈ ਪੰਜਾਬ ਦੇ, ਤੇ ਥਾਂ ਥਾਂ ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। Jalandhar ਪਹੁੰਚਣ ਤੇ ਵੀ ਅੱਜ DC Himanshu Agarwal ਦੇ ਵੱਲੋਂ ਇਹਨਾਂ ਦਾ ਸਵਾਗਤ ਕੀਤਾ ਗਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਸਰ, ਜਿਹੜੀਆਂ ਖੇਡਾਂ ਸ਼ੁਰੂ ਹੋਣ ਜਾ ਰਹੀਆਂ, ਉਹਨਾਂ ਬਾਰੇ ਦੱਸੋ।
ਇਹ ਜਦੋਂ ਦੀ ਮਾਨ ਸਰਕਾਰ ਆਈ ਆ, ਤੁਸੀਂ ਦੇਖਿਆ ਹੋਣਾ ਕਿ ਤੀਸਰਾ ਸੈਸ਼ਨ ਹੁਣ ਜਿਹੜਾ ਇਹ ਖੇਡਾਂ ਦਾ ਚੱਲ ਰਿਹਾ, ਸ਼ੁਰੂ ਹੋਣਾ, ਔਰ ਇਹਦਾ ਇੱਕੋ ਹੀ ਇੱਕ ਮਕਸਦ ਆ ਕਿ ਪੰਜਾਬ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾਏ। ਇਹਦੇ ਵਿੱਚ ਪੰਦਰਾਂ ਸਾਲ ਤੋਂ ਲੈ ਕੇ ਸੱਠ ਸਾਲ ਤੱਕ, ਪੰਜਾਹ ਸਾਲ ਤੱਕ ਜਿਹੜੇ ਆ ਉਹ ਆਪਣੀਆਂ ਆਪਣੀਆਂ ਟੀਮਾਂ ਦੇ ਵਿੱਚ ਪਲੇਅਰ ਖੇਡ ਸਕਦੇ ਆ। ਇਹ ਬਲਾਕ ਲੈਵਲ ਦੀਆਂ ਹੁੰਦੀਆਂ, ਡਿਸਟ੍ਰਿਕਟ ਲੈਵਲ ਦੇ ਉੱਪਰ ਜਾਣੀਆਂ, ਇਹ ਸਟੇਟ ਚੈਂਪੀਅਨਸ਼ਿਪ ਹੋਣੀ ਹੈ ਔਰ ਅਲੱਗ-ਅਲੱਗ ਥਾਵਾਂ ਦੇ ਵਿੱਚ ਇਹ ਗੇਮਾਂ ਜਿਹੜੀਆਂ ਹੋਣੀਆਂ ਆ। ਔਰ ਇਹਨਾਂ ਗੇਮਾਂ ਦਾ ਇੱਕ ਬਹੁਤ ਹੀ ਵੱਡਾ ਫਾਇਦਾ ਇਹ ਆ ਕਿ ਇੱਕ ਤਾਂ ਜਿਹੜਾ ਪੰਜਾਬ ਦੇ ਵਿੱਚ ਸਪੋਰਟਸ ਦਾ ਮਾਹੌਲ ਜਿਹੜਾ ਉਹ ਬਣ ਜਾਂਦਾ, ਬੱਚਿਆਂ ਦੇ ਵਿੱਚ ਖੇਡ ਦਾ ਖੇਡਾਂ ਦਾ ਉਤਸ਼ਾਹ ਪੈਦਾ ਹੁੰਦਾ, ਔਰ ਨਾਲ ਦੀ ਨਾਲ ਜਿਹੜੇ ਬੱਚੇ ਇਹਨਾਂ ਗੇਮਾਂ ਦੇ ਵਿੱਚ ਕੋਈ ਪੋਜੀਸ਼ਨ ਲੈਂਦੇ ਆ, ਗੋਲਡ ਮੈਡਲ, ਸਿਲਵਰ ਮੈਡਲ ਜਾਂ ਬ੍ਰੌਂਜ਼ ਮੈਡਲ, ਉਹਨਾਂ ਨੂੰ ਕੈਸ਼ ਪ੍ਰਾਈਜ਼ ਦਿੱਤੇ ਜਾਂਦੇ ਆ ਔਰ ਉਹ ਕੈਸ਼ ਪ੍ਰਾਈਜ਼ ਉਹਨਾਂ ਨੂੰ ਆਪਣੀ ਡਾਈਟ ਖਾਣ ਲਈ ਦਿੱਤੇ ਜਾਂਦੇ ਆ, ਤਾਂ ਕਿ ਆਉਣ ਵਾਲੇ ਜਿਹੜਾ ਨੈਕਸਟ ਈਅਰ ਆ ਉਹਦੇ ਲਈ ਫੇਰ ਉਹ ਪ੍ਰਿਪੇਅਰ ਹੋ ਕੇ ਆਉਣ ਤੇ ਅਗਲੇ ਸਾਲ ਜਿਹੜਾ ਉਹ ਉੱਥੋਂ ਮੈਡਲ ਹੋਰ ਜਿੱਤ ਕੇ ਜਾਣ। ਸੋ ਮੈਂ ਪੰਜਾਬ ਸਰਕਾਰ ਦਾ, ਮਾਨ ਸਰਕਾਰ ਦਾ ਇਹ ਬਹੁਤ ਹੀ ਵੱਡਾ ਉਪਰਾਲਾ ਸਮਝਦਾ ਕਿ ਇਹ ਖੇਡਾਂ ਕਰਵਾ ਕੇ ਇੱਕ ਤਾਂ ਬੱਚੇ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਜਾਂਦੇ ਆ, ਦੂਜੇ ਉਹ ਸਪੋਰਟਸ ਦੇ ਵਿੱਚ ਅਲੱਗ-ਅਲੱਗ ਗੇਮਾਂ ਜਿੰਨੀਆਂ ਜਿੰਨੀਆਂ ਵੀ ਉਹਨਾਂ ਜਿਹੜੀ ਜਿਹੜੀ ਵੀ ਗੇਮ ਖੇਡਦੇ ਉਹਦੇ ਵਿੱਚ ਜਾਂਦੇ ਆ, ਔਰ ਉਹਨਾਂ ਦੇ ਨਾਲ ਜਿਹੜਾ ਬੱਚਿਆਂ ਨੂੰ ਇੱਕ ਬਹੁਤ ਵੱਡਾ ਕੰਪੀਟੀਸ਼ਨ ਮਿਲਦਾ ਔਰ ਉਹ ਸਪੋਰਟਸ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਹੋਰ ਜਾ ਸਕਦੇ।